ਪਿਆਰੇ ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਪੰਜਾਬ ਡਿਜੀਟਲ ਸਕੂਲ ਦੇ ਵਿੱਚ। ਅੱਜ ਅਸੀਂ ਸਾਡੇ ਵਾਰਤਕ ਭਾਗ ਦਾ ਦੂਜੀ ਦੂਜਾ ਲੇਖ ਘਰ ਦਾ ਪਿਆਰ, ਜੋ ਕਿ ਪ੍ਰਿੰਸੀਪਲ ਤੇਜਾ ਸਿੰਘ ਦੁਆਰਾ ਲਿਖਿਆ ਗਿਆ, ਉਹਦਾ ਸਾਰ ਲੈ ਕੇ ਹਾਜ਼ਰ ਹਾਂ। ਤਾਂ ਚਲੋ ਦੇਖਦੇ ਹਾਂ, ਸਾਰ ਨੂੰ ਪੜ੍ਹਦੇ ਹਾਂ। ਘਰ ਉਹ ਥਾਂ ਹੁੰਦਾ ਹੈ ਜਿੱਥੇ ਮਨੁੱਖ ਦੇ ਪਿਆਰ ਦੀਆਂ ਸੱਧਰਾਂ ਪਲਦੀਆਂ ਹਨ। ਸੱਧਰਾਂ ਹੁੰਦਾ ਸੁਪਨੇ, ਮਤਲਬ ਵੀ ਸੁਪਨੇ ਪਲਦੇ ਨੇ, ਜਿੱਥੇ ਬੰਦਾ ਸੱਧਰਾਂ ਲੈਂਦਾ, ਆਪਣਾ ਸੁਪਨੇ ਲੈਂਦਾ, ਜਿੱਥੇ ਉਸਨੇ ਮਾਂ, ਭੈਣ ਤੇ ਭਰਾ ਦਾ ਪਿਆਰ ਹੰਢਾਇਆ ਹੁੰਦਾ ਹੈ। ਉਹ ਮਨੁੱਖ ਦੇ ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਸਹਿਣੀ ਰਹਿਣੀ ਬਹਿਣੀ ਦਾ ਕੇਂਦਰ ਹੁੰਦਾ ਹੈ। ਉਹ ਮਨੁੱਖ ਦੀ ਸ਼ਖਸੀਅਤ ਦੀ ਉਸਾਰੀ ਵਿੱਚ ਸਮਾਜਿਕ, ਸੰਸਾਰਿਕ ਆਲੇ ਦੁਆਲੇ ਜਿੰਨਾ ਹੀ ਹਿੱਸਾ ਪਾਉਂਦਾ ਹੈ। ਮਤਲਬ ਇਹ ਹੈ ਜਿਹੜਾ ਕਿ ਜਿਹੜਾ ਮਨੁੱਖ ਦਾ ਸ਼ਖਸੀਅਤ ਹੈ, ਕਰੈਕਟਰ ਹੈ, ਉਹ ਕੀ ਹੈ, ਘਰੋਂ ਬਣਦਾ। ਮਤਲਬ ਵੀ ਜਿੰਨਾ ਉਹਦਾ ਆਲੇ ਦੁਆਲੇ ਦਾ ਪ੍ਰਭਾਵ ਹੈ, ਆਪਾਂ ਕਹਿੰਦੇ ਨਹੀਂ ਹੁੰਦੇ ਵੀ ਜਿਹੋ ਜਿਹਾ ਆਲਾ ਦੁਆਲਾ ਹੈ ਉਹਦਾ ਅਸਰ ਸਾਡੇ ਤੇ ਹੁੰਦਾ, ਸਾਡੀ ਸੰਗਤ ਦਾ ਅਸਰ ਹੁੰਦਾ। ਤਾਂ ਇਸੇ ਤਰ੍ਹਾਂ ਸਾਡੇ ਘਰ ਦਾ ਮਾਹੌਲ ਵੀ ਹੈ ਕੀ ਹੈ, ਸਾਡੀ ਸ਼ਖਸੀਅਤ ਬਣਾਉਂਦਾ, ਸਾਡੇ ਕਰੈਕਟਰ ਬਣਾਉਂਦਾ, ਸਾਡਾ ਸੁਭਾਅ ਦਾ ਨਿਰਮਾਣ ਕਰਦਾ। ਆਲੇ ਦੁਆਲੇ ਜਿੰਨਾ ਹੀ ਕੀ ਹੈ ਘਰ ਯੋਗਦਾਨ ਪਾਉਂਦਾ। ਘਰ ਦੇ ਪਿਆਰ ਤੋਂ ਸੱਖਣੇ ਮਨੁੱਖ ਦਾ ਸੁਭਾਅ ਸੜੀਅਲ ਤੇ ਖਿਝੂ ਹੁੰਦਾ ਹੈ। ਮਤਲਬ ਵੀ ਜਿਹੜੇ ਨੂੰ ਬੰਦੇ ਨੂੰ ਘਰੇ ਪਿਆਰ ਨਹੀਂ ਮਿਲਿਆ ਹੁੰਦਾ ਨਾ, ਉਹਦਾ ਸੁਭਾਅ ਬਹੁਤ ਸੜੀਅਲ ਹੁੰਦਾ ਤੇ ਉਹ ਖਿਝਦਾ ਰਹਿੰਦਾ ਹਰ ਵਕਤ। ਵੱਡੇ ਵੱਡੇ ਪੰਡਾਲਾਂ ਵਿੱਚ ਕਥਾ ਕਰਕੇ ਜਾਂ ਭਾਸ਼ਣ ਦੇ ਕੇ ਆਪਣੇ ਗਿਆਨ ਨਾਲ ਦੂਜਿਆਂ ਨੂੰ ਹੈਰਾਨ ਕਰਨ ਵਾਲੇ ਪ੍ਰਚਾਰਕਾਂ ਦਾ ਸੁਭਾਅ ਆਮ ਕਰਕੇ ਰੁੱਖਾ ਤੇ ਖਿਝੂ ਹੁੰਦਾ ਹੈ, ਕਿਉਂਕਿ ਉਹ ਹਰ ਵੇਲੇ ਪੋਥੀਆਂ ਪੜ੍ਹਨ ਜਾਂ ਇੱਧਰ ਉੱਧਰ ਸਫ਼ਰ ਕਰਨ ਵਿੱਚ ਹੀ ਲੱਗੇ ਰਹਿੰਦੇ ਹਨ ਤੇ ਘਰ ਦੇ ਪਿਆਰ ਤੋਂ ਸੱਖਣੇ ਰਹਿੰਦੇ ਹਨ। ਇਹੋ ਜਿਹੇ ਉਪਦੇਸ਼ਕ ਤੇ ਲਿਖਾਰੀ ਗੁਰੂਆਂ ਤੇ ਪੈਗੰਬਰਾਂ ਦੇ ਜੀਵਨ ਨੂੰ ਇਸ ਢੰਗ ਨਾਲ ਪੇਸ਼ ਕਰਦੇ ਹਨ ਜਿਵੇਂ ਉਹ ਤੋਤਲੀਆਂ ਗੱਲਾਂ ਕਰਨ ਵਾਲੇ ਬਚਪਨ ਵਿੱਚੋਂ ਲੰਘੇ ਹੀ ਨਹੀਂ ਤੇ ਉਹ ਬਚਪਨ ਵਿੱਚ ਹੀ ਪਰਮਾਰਥ ਦੀਆਂ ਗੱਲਾਂ ਕਰਦੇ ਸਨ। ਮਤਲਬ ਵੀ ਜਦੋਂ ਉਹ ਪੋਥੀਆਂ ਪੜ੍ਹਦੇ ਨੇ, ਗਿਆਨ ਦਿੰਦੇ ਨੇ, ਤਾਂ ਉਹ ਹੋਰ ਹੋਰ ਹੀ ਹਿਸਾਬ ਦੇ ਨਾਲ ਗੱਲਾਂ ਕਰਦੇ ਨੇ, ਜਿਵੇਂ ਉਹਨਾਂ ਨੂੰ ਕੋਈ ਬਚਪਨ ਦੇ ਵਿੱਚ ਪਿਆਰ ਨਹੀਂ ਮਿਲਿਆ, ਘਰ ਦੇ ਵਿੱਚ ਤੋਤਲੀ ਆਵਾਜ਼ ਦੇ ਵਿੱਚ ਉਹਨਾਂ ਨੇ ਕਦੇ ਗੱਲਾਂ ਹੀ ਨਹੀਂ ਕੀਤੀਆਂ। ਉਹ ਇਹ ਨਹੀਂ ਜਾਣਦੇ ਕਿ ਬੱਚਿਆਂ ਦਾ ਭੋਲਾਪਨ, ਅਬਲੇਪਣ ਅਬਲਾਪਣ, ਭੈਣ ਭਰਾ ਦਾ ਪਿਆਰ ਅਤੇ ਲਾਡ ਮਹਾਂਪੁਰਖਾਂ ਦੇ ਜੀਵਨ ਵਿੱਚ ਵੀ ਉਹ ਥਾਂ ਰੱਖਦੇ ਹਨ ਜੋ ਆਮ ਲੋਕਾਂ ਵਿੱਚ। ਹਜ਼ਰਤ ਮੁਹੰਮਦ ਸਾਹਿਬ ਦੀ ਜ਼ਿੰਦਗੀ ਵਿੱਚ ਉਹਨਾਂ ਦੀ ਪਤਨੀ ਖਦੀਜਾ ਦਾ ਬਹੁਤ ਪ੍ਰਭਾਵ ਸੀ। ਕਾਰ ਕਾਰਲਾਈਲ ਦੇ ਸੜੀਅਲ ਸੁਭਾਅ ਦਾ ਕਾਰਨ ਉਸ ਦੁਆਰਾ ਆਪਣੀ ਪਤਨੀ ਨਾਲ ਪਿਆਰ ਨਾਲ ਗੱਲ ਕਰਨਾ ਨਾ ਕਰਨਾ ਸੀ। ਅਜੋਕੇ ਸਮੇਂ ਫੈਲ ਰਹੀ ਦੁਰ ਦੁਰਾਚਾਰੀ ਦਾ ਕਾਰਨ ਘਰੋਗੀ ਵਸੋਂ ਦਾ ਘੱਟ ਘਾਟਾ ਅਤੇ ਬਜ਼ਾਰੀ ਰਹਿਣੀ ਬਹਿਣੀ ਜ਼ਿਆਦਾ ਹੈ। ਮਤਲਬ ਵੀ ਅੱਜ ਜਿਹੜਾ ਦੁਰਾਚਾਰ ਹੈ, ਲੋਕਾਂ ਦਾ ਸੁਭਾਅ ਮਾੜਾ ਹੁੰਦਾ ਜਾ ਰਿਹਾ, ਉਹਦਾ ਕਾਰਨ ਇਹੀ ਹੈ ਵੀ ਲੋਕ ਘਰੇ ਨਹੀਂ ਰਹਿੰਦੇ, ਘਰੇ ਟਾਈਮ ਘੱਟ ਸਪੈਂਡ ਕਰਦੇ ਨੇ, ਬਾਹਰ ਦੀ ਦੁਨੀਆ ਦੇ ਵਿੱਚ ਹੀ ਕੰਮਾਂ ਕਾਰਾਂ ਦੇ ਵਿੱਚ ਬਾਹਰ ਫਿਰਦੇ ਰਹਿੰਦੇ ਨੇ ਤੇ ਉਹਨਾਂ ਦਾ ਉਹਦੇ ਨਾਲ ਕੀ ਉਹਨਾਂ ਦਾ ਸੁਭਾਅ ਮਾੜਾ ਹੋ ਜਾਂਦਾ, ਅੜੀਅਲ ਹੋ ਜਾਂਦਾ, ਚਿੜਚਿੜਾ ਹੋ ਜਾਂਦਾ, ਛੋਟੀ ਛੋਟੀ ਗੱਲ ਪਿੱਛੇ ਲੜਨ ਲੱਗ ਜਾਂਦੇ ਹੈ, ਇੱਕ ਦੂਜੇ ਨਾਲ ਬਹਿਸ ਕਰਨ ਲੱਗ ਜਾਂਦੇ ਹੈ, ਤਾਂ ਇੱਦਾਂ ਦਾ ਸੁਭਾਅ ਹੋ ਜਾਂਦਾ ਉਹਨਾਂ ਦਾ।
ਅਜੋਕੇ ਸਮੇਂ ਫੈਲ ਰਹੀ ਦੁਰਾਚਾਰੀ ਦਾ ਕਾਰਨ ਘਰੋਗੀ ਵਸੋਂ, ਘਰੋਗੀ ਵਸੋਂ ਮਤਲਬ ਹੈ ਘਰ ਦੀ ਵਸੋਂ ਦਾ ਘਾਟਾ ਅਤੇ ਬਜ਼ਾਰੀ ਰਹਿਣੀ ਬਹਿਣੀ ਦਾ ਵਾਧਾ ਹੈ। ਵਿਦਿਆਰਥੀ ਜੀਵਨ ਵਿੱਚ ਸਮਾਜਿਕ, ਨੈਤਿਕ ਅਤੇ ਸਦਾਚਾਰਿਕ ਗੁਣਾਂ ਦੇ ਕੋਰੇਪਣ ਅਤੇ ਗੈਰ ਜ਼ਿੰਮੇਵਾਰ ਹੋਣ ਦਾ ਕਾਰਨ ਉਹਨਾਂ ਨੂੰ ਉਹਨਾਂ ਦੇ ਘਰ ਨੂੰ ਛੱਡ ਕੇ ਰਿਹਾਇਸ਼ੀ ਸਕੂਲਾਂ ਦੀ ਰਹਿਣੀ ਬਹਿਣੀ ਹੈ। ਮਤਲਬ ਵੀ ਜਿਹੜੇ ਵਿਦਿਆਰਥੀ ਨੇ, ਸਟੂਡੈਂਟ ਨੇ, ਉਹ ਸਮਾਜਿਕ ਤੇ ਨੈਤਿਕ ਤੌਰ ਤੇ ਪਿੱਛੇ ਰਹਿ ਰਹੇ ਨੇ। ਉਹਨਾਂ ਦੇ ਵਿੱਚ ਗੁਣਾਂ ਦੀ ਥਾਂ ਤੇ ਜਿਹੜੇ ਮਾੜੀਆਂ ਆਦਤਾਂ ਵੜ ਰਹੀਆਂ ਨੇ, ਉਹਦਾ ਕਾਰਨ ਵੀ ਇਹੀ ਹੈ ਕਿ ਉਹ ਘਰੇ ਘੱਟ ਰਹਿੰਦੇ ਨੇ। ਉਹ ਜਾਂ ਤਾਂ ਹੋਸਟਲਾਂ ਦੇ ਵਿੱਚ ਰਹਿਣ ਲੱਗ ਗਏ, ਸਕੂਲਾਂ ਦੇ ਵਿੱਚ ਵੀ ਬਹੁਤ ਸਾਰੇ ਸਕੂਲਾਂ ਦੇ ਵਿੱਚ ਹੋਸਟਲ ਹੁੰਦੇ ਨੇ, ਤਾਂ ਉਹ ਬਾਹਰ ਹੀ ਰਹਿਣ ਲੱਗ ਗਏ। ਤਾਂ ਜਿਹੜੀਆਂ ਘਰੋਂ ਪਿਆਰ ਮਿਲਣਾ ਹੁੰਦਾ, ਘਰੋਂ ਸਿੱਖਣਾ ਹੁੰਦਾ, ਸਤਿਕਾਰ, ਪਿਆਰ ਸਤਿਕਾਰ ਮਿਲਣਾ ਹੁੰਦਾ, ਉਹ ਮਿਲਦਾ ਨਹੀਂ ਉਹਨਾਂ ਨੂੰ। ਇਸੇ ਕਰਕੇ ਉਹ ਕੀ ਹੈ, ਉਹਨਾਂ ਨੂੰ ਉਹਨਾਂ ਦਾ ਨੈਤਿਕ ਵਿਕਾਸ ਹੁੰਦਾ ਨਹੀਂ। ਸਿੱਖ ਗੁਰੂ ਸਾਹਿਬਾਨਾਂ ਨੇ ਵੀ ਘਰੋਗੀ ਜੀਵਨ ਉੱਤੇ ਜ਼ੋਰ ਦਿੱਤਾ। ਘਰੋਗੀ ਜੀਵਨ ਹੁੰਦਾ ਮਤਲਬ ਘਰ ਦਾ ਜੀਵਨ, ਘਰੇ ਰਹਿਣਾ, ਪਰਿਵਾਰ ਨਾਲ ਟਾਈਮ ਸਪੈਂਡ ਕਰਨਾ, ਉਹ ਉਸ ਜੀਵਨ ਦੇ ਉੱਤੇ ਸਾਡੇ ਗੁਰੂਆਂ ਨੇ ਵੀ ਕੀ ਜ਼ੋਰ ਦਿੱਤਾ, ਉਸ ਨੂੰ ਕਿ ਪ੍ਰਫੁੱਲਿਤ ਕੀਤਾ, ਉਸ ਨੂੰ ਪ੍ਰਮੋਟ ਕੀਤਾ ਵੀ ਘਰੇ ਵੀ ਰਹਿਣਾ ਚਾਹੀਦਾ। ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਹੁੰਦਾ ਹੈ। ਕੇਵਲ ਉਹ ਲੋਕ ਹੀ ਆਪਣੇ ਦੇਸ਼ ਉੱਪਰ ਅੱਤਿਆਚਾਰੀ ਹਮਲੇ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਜਿਨ੍ਹਾਂ ਨੂੰ ਆਪਣੇ ਘਰ ਤੇ ਉਸ ਵਿੱਚ ਵਸਦੇ ਪਰਿਵਾਰ, ਪਤਨੀ ਤੇ ਬੱਚਿਆਂ ਦੇ ਨੁਕਸਾਨ ਦਾ ਡਰ ਹੁੰਦਾ ਹੈ। ਮਤਲਬ ਵੀ ਜਦੋਂ ਦੇਸ਼ 'ਤੇ ਹਮਲਾ ਹੁੰਦਾ ਨਾ, ਉਦੋਂ ਸਿਰਫ ਉਹਨਾਂ ਲੋਕਾਂ ਨੂੰ ਗੁੱਸਾ ਆਉਂਦਾ, ਉਹਨਾਂ ਲੋਕਾਂ ਨੂੰ ਦੁੱਖ ਹੁੰਦਾ ਜਿਨ੍ਹਾਂ ਨੂੰ ਆਪਣੇ ਘਰੇ, ਆਪਣੇ ਬੱਚਿਆਂ, ਆਪਣੇ ਪਤਨੀਆਂ, ਆਪਣੇ ਪਰਿਵਾਰ, ਆਪਣੇ ਮਾਤਾ ਪਿਤਾ ਦਾ ਫਿਕਰ ਹੁੰਦਾ, ਘਰ ਦਾ ਪਿਆਰ ਹੁੰਦਾ, ਜਿੱਥਾਂ ਨਾਲ ਘਰ ਨਾਲ ਪਿਆਰ ਹੁੰਦਾ, ਉਹਨਾਂ ਨੂੰ ਡਰ ਹੁੰਦਾ ਵੀ ਸਾਡੇ ਪਰਿਵਾਰ ਨੂੰ ਨੁਕਸਾਨ ਨਾ ਪਹੁੰਚ ਜੇ। ਤੇ ਉਹੀ ਲੋਕ ਨੇ ਜਿਹੜੇ ਫਿਰ ਆਪਣੇ ਦੇਸ਼ ਵਾਸਤੇ ਲੜਦੇ ਨੇ ਤੇ ਬਰਦਾਸ਼ਤ ਨਹੀਂ ਕਰਦੇ ਉਹ ਵੀ ਸਾਡੇ ਦੇਸ਼ ਤੇ ਕੋਈ ਹਮਲਾ ਕਰੇ, ਕਿਉਂਕਿ ਉਹ ਉਹਨਾਂ ਦਾ ਘਰ ਹੈ, ਉਹਨਾਂ ਦਾ ਪਰਿਵਾਰ ਹੈ, ਤੇ ਉਹ ਲੋਕ ਕਦੇ ਬਰਦਾਸ਼ਤ ਨਹੀਂ ਕਰਦੇ। ਜਿਨ੍ਹਾਂ ਦਾ ਕੋਈ ਘਰ ਹੀ ਨਹੀਂ ਹੈਗਾ, ਕੋਈ ਘਰੇ ਰਹਿੰਦੇ ਨਹੀਂ, ਕੋਈ ਪਰਿਵਾਰ ਨਹੀਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਹਾਂ ਕੋਈ ਗੱਲ ਨਹੀਂ, ਲੜਦੇ ਲੜਾਈ ਹੋਈ ਜਾਵੇ। ਪਰ ਉਹਨਾਂ ਲੋਕਾਂ ਨੂੰ ਦੁੱਖ ਹੁੰਦਾ ਜਿਨ੍ਹਾਂ ਦਾ ਘਰ ਹੁੰਦਾ, ਜਿਨ੍ਹਾਂ ਦਾ ਪਰਿਵਾਰ ਹੁੰਦਾ। ਤਾਂ ਇਹ ਸੀ ਸਾਡਾ ਘਰ ਦਾ ਪਿਆਰ, ਜੋ ਕਿ ਪ੍ਰਿੰਸੀਪਲ ਤੇਜਾ ਸਿੰਘ ਜੀ ਦੁਆਰਾ ਲਿਖਿਆ ਗਿਆ। ਮੈਨੂੰ ਉਮੀਦ ਹੈ ਤੁਸੀਂ ਸਮਝ ਗਏ ਹੋਵੋਗੇ। ਧੰਨਵਾਦ।